ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਬਸੰਤ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਗਾਵਾਂ ਜਿਹੜੀਆਂ ਸੂਈਆਂ ਵਾ ਤੇ ਦੋ ਜਿਹੜੀਆਂ ਗਾਵਾਂ ਗੱਭਣ ਆ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਦੋਸਤੋ ਆਪਣੀ ਜ਼ਰੂਰ ਕਰਿਆ ਕਰੋ ਪਸ਼ੂ ਖਰੀਦਣ ਲੱਗੇ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ, ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਕਰੋ। ਦੋ ਗਾਵਾਂ ਦੋਸਤੋ ਜਰਸੀ ਅਤੇ ਇੱਕ ਸਾਹੀਵਾਲ ਤੇ ਇੱਕ ਐਚ ਐਫ ਕ੍ਰਾਸ, ਜਿਹੜੀਆਂ ਗਾਵਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਨੀਆਂ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਕਰੀਏ ਵੀਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਠੀਕ ਠਾਕ ਜੀ।
ਕਿੱਦਾਂ ਵੀਰ ਜੀ, ਕੰਮ ਕਾਰ ਚੱਲੀ ਜਾਂਦਾ ਵਧੀਆ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ। ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਪਿੰਡ ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ। ਆਪਣਾ ਵੀਰ ਜੀ ਫੋਨ ਨੰਬਰ ਤੇ ਨਾਮ ਦੱਸ ਦਿਓ।
ਨਾਮ ਬਸੰਤ ਸਿੰਘ ਤੇ ਫੋਨ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਅੱਸੀ ਜ਼ੀਰੋ ਨੱਬੇ।
ਹਾਂਜੀ, ਹਾਂਜੀ, ਠੀਕ ਹੈ ਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਵੀਰ ਜੀ।
ਠੀਕ ਹੈ ਜੀ। ਚਾਰ ਗਾਵਾਂ ਵੀਰ ਜੀ ਅੱਜ ਸੇਲ ਤੇ, ਤੇ ਚਵਾਂ ਗਾਵਾਂ ਦੇ ਵਿੱਚੋਂ ਗੱਭਣ ਕਿੰਨਾ ਤੇ ਸੂਈਆਂ ਕਿੰਨੀਆਂ ਜੀ?
ਇਹ ਵੀਰ ਜੀ ਇੱਕ ਤੋਕੜ ਗੱਭਣ ਆ, ਇੱਕ ਸੂਈ ਆ ਤੇ ਦੋ ਗੱਭਣਾਂ ਆ ਜੀ।
ਹਾਂਜੀ, ਠੀਕ ਹੈ ਜੀ, ਦੋ ਗੱਭਣਾਂ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਜੀ ਆਪਾਂ ਸਭ ਤੋਂ ਪਹਿਲਾਂ ਤੋਕੜ ਗੱਭਣ ਗਾਂ ਤੋਂ ਸ਼ੁਰੂ ਕਰ ਲਈਏ। ਕੀ ਡਿਟੇਲ ਦੀ, ਕਿੰਨਵਾਂ ਸੂਆ ਸੂਈ ਹੈ, ਕਿੰਨਵੇਂ ਸੂਏ ਤੇ ਗੱਭਣੇ?
ਇਹ ਇਹ ਵੀਰ ਜੀ ਤੀਜੇ ਸੂਏ ਵਾਸਤੇ ਗੱਭਣ ਆ, ਠੰਡੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਬੱਚੇ ਕਰੀ ਜਾਣ ਜੀ।
ਠੀਕ ਹੈ ਜੀ।
ਚੋਈ।
ਅੱਛਾ, ਬੱਚਾ ਹੈਗਾ ਮਗਰ ਦਾ?
ਹਾਂਜੀ, ਨਹੀਂ ਬੱਚਾ ਨਹੀਂ ਇਹਦੇ ਮਗਰ ਜੀ।
ਅੱਛਾ, ਬੱਚਾ ਐਕਸਪਾਇਰ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਦੁੱਧ ਇਹਦੇ ਕੋਲ ਦਸ ਕਿਲੋ।
ਦਸ ਕਿਲੋ ਦੁੱਧ ਹੈ ਜੀ,
ਹਾਂਜੀ, ਠੰਡਾ ਕਰਕੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਤਿੰਨਾਂ ਮਹੀਨੇ ਚੈੱਕ ਪਾਸ ਹੈ, ਤੀਜੇ ਸੂਬੇ ਵਾਸਤੇ ਗੱਭਣਿਆ।
ਹਾਂਜੀ ਹਾਂਜੀ।
ਖੋਲੀਏ ਵੀਰ ਜੀ। ਦੋਸਤੋ ਦਸ ਕਿਲੋ ਦੁੱਧ ਵੀਰ ਕਹਿੰਦਾ ਜਿਹੜਾ ਮੌਕੇ ਦਾ ਤਿਆਰ ਆ, ਤੀਜੇ ਸੂਬੇ ਵਾਸਤੇ ਦੋਸਤੋ ਗੱਭਣਿਆ, ਤਿੰਨਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ। ਬੇਸ਼ੱਕ ਦੋਸਤੋ ਕੋਈ ਆਪਣਾ ਡਾਕਟਰ ਵੀ ਨਾਲ ਲੈ ਕੇ ਵੀਰ ਚੈੱਕ ਕਰਾ ਸਕਦਾ, ਕਰਾ ਲੇ। ਬਾਕੀ ਵੀਰ ਵੱਲੋਂ ਦੋਸਤੋ ਇਹ ਓਕੇ ਰਿਪੋਰਟਾਂ ਵਾ। ਥੋੜੀ ਜਿਹੀ ਵੀਰ ਜੀ ਲੰਮੀ ਤੋਰ ਦਈਏ, ਥੋੜੀ ਜਿਹੀ ਸਹੀ ਤੋਰ ਦਈਏ। ਮੋੜ ਲਓ, ਮੋੜ ਲਓ।
ਐਚ ਐਫ ਦੇ ਨਾਲ ਦੋਸਤੋ ਕ੍ਰਾਸ ਆ। ਸ਼ਾਈਨਿੰਗ ਸ਼ੂਨ ਦੋਸਤੋ ਗਾਂ ਦੀ ਬਹੁਤ ਵਧੀਆ ਵਾ। ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਦੀ ਚੰਗੀ ਆ, ਤਕਰੀਬਨ ਜਿਹੜੇ ਹਿਸਾਬ ਨਾਲ ਵੀਰ ਦੱਸਦਾ ਤਿੰਨਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ, ਉਸ ਹਿਸਾਬ ਦੇ ਨਾਲ ਦੋਸਤੋ ਆਰਡਰ ਕੁਆਲਿਟੀ ਇਹ ਗਾਂ ਦੀ ਬਹੁਤ ਵਧੀਆ, ਥਣਾ ਥਣਾ ਦੀ ਕੁਆਲਿਟੀ ਚੰਗੀ ਹੈ। ਸੱਜਰ ਨੇ ਵੀਰ ਜੀ ਕਿੰਨਾ ਕੁ ਦੁੱਧ ਇਹਨੇ ਚਵਾਇਆ ਜੀ?
ਇਹਦਾ ਵੀਰ ਜੀ ਅਠਾਰਾਂ ਅਠਾਰਾਂ ਵੀਹ ਲੀਟਰ ਪਲੱਸ ਹੀ ਆ, ਵੀਹ ਲੀਟਰ।
ਅੱਛਾ ਜੀ, ਸੱਜਰ ਨੇ ਚਵਾਇਆ।
ਹਾਂਜੀ ਹਾਂਜੀ, ਵੀਹ ਲੀਟਰ ਜੀ।
ਠੀਕ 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 ਹੈ, ਠੀਕ ਹੈ। ਬੱਚਾ ਕੀ ਦਿੱਤਾ ਹੈ ਨੀ ਵੀਰ ਭਲਾ ਹੁਣ?
ਇਹ ਬੱਚਾ ਵੀਰ ਜੀ ਵੱਛਾ ਦਿੱਤਾ ਸੀ ਇਹਨੇ।
ਬੱਚਾ ਦਿੱਤਾ।
ਹਾਂਜੀ।
ਠੀਕ ਹੈ ਜੀ। ਹੁਣ ਮਿਲਣ ਮਲ ਦੇ ਵਿੱਚ ਕੋਈ ਦਿੱਕਤ ਨਹੀਂ?
ਨਾ ਨਾ ਭਾਜੀ, ਜਿਸ ਤਰ੍ਹਾਂ ਮਰਜ਼ੀ ਨਿਆਣਾ ਪਾ ਕੇ ਗਾੜੀ ਫੀਡ ਚੋਕਰ ਜਿਹਾ ਪਾ ਕੇ ਤੇ ਜਿਸ ਤਰ੍ਹਾਂ ਮਰਜ਼ੀ ਬਹਿ ਗਈ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਨੋ ਵੀਰ ਜੀ। ਹਾਂਜੀ
ਕਈ ਵਾਰ ਦੋਸਤੋ ਪਸ਼ੂ ਥੋੜ੍ਹਾ ਜਿਹਾ ਸਾਡਾ ਕਰਕੇ ਥੋੜ੍ਹਾ ਜਿਹਾ ਕਈ ਵਾਰ ਉੱਪਰ ਉੱਪਰ ਕਰ ਜਾਂਦਾ।
ਹਾਂਜੀ ਹਾਂਜੀ ਭਾਜੀ, ਉਹ ਕੈਮਰੇ ਤੋਂ ਡਰ ਜਾਂਦੇ ਹਨ।
ਹਾਂ ਹਾਂਜੀ ਹਾਂਜੀ ਹਾਂਜੀ। ਕੋਈ ਗੱਲ ਨਹੀਂ ਦੋਸਤੋ, ਤੁਹਾਨੂੰ ਐਂਡ ਤੇ ਇੱਕ ਵਾਰ ਫੇਰ ਤੋਰ ਕੇ ਦਿਖਾ ਦਾਂਗੇ, ਹੱਥ ਉੱਤੇ ਲਾ ਕੇ ਚੰਗੀ ਤਰ੍ਹਾਂ ਤਸੱਲੀ ਕਰਾ ਦਾਂਗੇ ਤੁਹਾਡੀ।
ਆ ਵੀ ਠੰਡੀ ਸੀਲ ਆ ਜੀ ਦੂਸਰੇ ਨੰਬਰ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਵੀਰ ਜੀ ਆਪਾਂ
ਹਾਂਜੀ ਵੀਰ ਜੀ, ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਦੇ ਵੀਰ ਜੀ ਇਹਦਾ ਭਾਵੇਂ ਚਾਲੀ ਕਰੀਏ, ਪੰਤਾਲੀ ਕਰੀਏ, ਸੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਚਾਲੀ ਹਜ਼ਾਰ ਰੁਪਈਆ ਵੀਰ ਨੇ ਜਿਹੜੀ ਡਿਮਾਂਡ ਰੱਖੀ ਹੈ ਗਾਂ ਦੀ, ਸੈਂਤੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਆਪਾਂ ਹਾਂ ਨਾ ਕਰ ਦਾਂਗੇ। ਬਾਕੀ ਦੋਸਤੋ ਮੁੱਲ ਜਿਹੜੇ ਵੀਡੀਓ ਦੇ ਵਿੱਚ ਹੁੰਦੇ ਫਿਕਸ ਨਹੀਂ ਹੁੰਦੇ, ਮੌਕੇ ਤੇ ਦੋਸਤੋ ਮੁੱਲ ਥੋੜ੍ਹਾ ਬੜਾ ਜ਼ਰੂਰ ਘੱਟ ਜਾਂਦਾ ਹੁੰਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਤੋਕੜ ਗੱਭਣ ਚੈੱਕ ਪਾਸ ਆ, ਦਸ ਕਿਲੋ ਦੁੱਧ ਹੁਣ ਜਿਹੜਾ ਮੌਕੇ ਤੇ ਤਿਆਰ ਹੈ। ਇਹਦੇ ਬਾਰੇ ਦੱਸੀਏ ਜਰਸੀ ਬਾਰੇ ਵੀ ਕੀ ਡਿਟੇਲ ਇਹਦੀ।
ਇਹ ਵੀਰ ਜੀ ਤੀਜੇ ਸੂਏ ਨੂੰ ਸੂਣੀ ਆ।
ਅੱਛਾ ਜੀ, ਕਿੰਨਾ ਟਾਈਮ ਖੜਦੀ ਵੀਰ ਜੀ?
ਇਹ ਵੀਰ ਜੀ ਵੀਹ ਦਿਨ ਲੈ ਜਾਣੇ ਨੇ ਜੀ।
ਅਜੇ ਵੀਹ ਦਿਨ ਖੜਦੀ ਹੈ।
ਹਾਂਜੀ ਹਾਂਜੀ।
ਤੇ ਪਹਿਲੇ
ਅਜੇ ਵੇਖੋ ਵੀਰ ਜੀ ਢਿੱਲਾਂ ਢੁੱਲਾਂ ਪੂਰੀਆਂ ਵਾ।
ਠੀਕ ਹੈ ਜੀ, ਰਿਕਾਰਡ ਕੋਈ ਪੀਤਾ ਪਤਾ ਇਹਦਾ?
ਹਾਂਜੀ। ਇਹਦਾ ਵੀਰ ਜੀ ਘਰ ਵਾਲਿਆਂ ਦੇ ਮੁਤਾਬਕ ਕਹਿੰਦੇ ਆ ਵੀ ਸੋਲਾਂ ਕਿਲੋ ਦੁੱਧ ਚਵਾਇਆ ਇਹਨੇ।
ਸੋਲਾਂ ਕਿਲੋ ਦੁੱਧ ਚਵਾਇਆ ਨੇ ਦੂਜੇ ਸੂਏ 'ਚ।
ਹਾਂਜੀ।
ਤੋਰੀਏ ਵੀਰ ਜੀ ਨੂੰ।
ਤੋਰ।
ਦੋਸਤੋ ਤੀਜੇ ਸੂਏ ਵਾਸਤੇ ਗੱਭਣ ਟਾਈਮ ਅਜੇ ਘੱਟੋ ਘੱਟ ਵੀਹ ਦਿਨ ਦਾ ਬਾਕੀ ਪੈਂਡਿੰਗ ਪਿਆ ਦਾ। ਦੂਜੇ ਸੂਏ ਦੋਸਤੋ ਦੁੱਧ ਘਰ ਵਾਲਿਆਂ ਦੇ ਕਹਿਣ ਮੁਤਾਬਕ ਸੋਲਾਂ ਕਿਲੋ ਦੁੱਧ ਚਵਾਇਆ ਨਹੀਂ। ਜਰਸੀ ਹੈ ਦੋਸਤੋ ਗਾਂ ਇਹ, ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ। ਸੂੰਦੇ ਸਮੇਂ ਤੱਕ ਦੋਸਤੋ ਨੇ ਆਰਡਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ ਹੈ। ਅਜੇ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ ਦੋਸਤੋ, ਪਿਓਰ ਜਰਸੀ ਆ।
ਇਹ ਵੀ ਵੀਰ ਜੀ ਠੰਡੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਬੱਚਾ ਭਾਵੇਂ ਬੈਠਾ ਰਹੇ।
ਠੀਕ ਹੈ ਜੀ, ਠੀਕ ਹੈ ਜੀ। ਅਜੇ ਦੋਸਤੋ ਆਹ ਕਰੋ ਚੈੱਕ, ਇਹਦੇ ਹਵਾਨੇ ਦੇ ਵਿੱਚ ਵਲ ਢਿੱਲਾਂ ਦੋਸਤੋ ਐ ਜੇ ਰਬੜ ਵਾਂਗੂ ਹਵਾਨੇ ਖਿੱਚਿਆ ਜਾਂਦਾ ਪਿੱਛੇ ਨੂੰ।
ਆਹ ਵੇਖੋ ਜੀ।
ਦੁੱਧ ਦੋਸਤੋ ਵੀਰ ਦੇ ਕਹਿਣ ਮੁਤਾਬਕ ਸੋਲਾਂ ਕਿਲੋ ਘਰ ਵਾਲੇ ਕਹਿੰਦੇ ਵੀ ਆਪਾਂ ਦੂਜੇ ਸੂਏ ਚੋਇਆ
ਬਾਕੀ ਵੀਰ ਜੀ ਦੁੱਧ ਪਾਏ ਦਾ ਵੀ ਜੇ ਆਪਾਂ ਸੁੱਕੀ ਤੂੜੀ ਦੇ ਬੰਨ੍ਹਾਂਗੇ ਇਹਨਾਂ ਨੇ ਦੁੱਧ ਥੋੜ੍ਹਾ ਦੇਣਾ ਵੀਰ ਜੀ, ਫਿਰ ਫੇਰ ਤਾਂ ਭਾਵੇਂ ਆਪਾਂ ਵੀਹ ਲੀਟਰ ਵਾਲੀ ਬੰਨ ਲਈਏ, ਉਹਨੇ ਵੀ ਦਸ ਕਿਲੋ ਹੀ ਦੇਣਾ।
ਪਾਏ ਦਾ। ਹਾਂਜੀ ਹਾਂਜੀ, ਸੇਵਾ ਦਾ ਹਾਂਜੀ ਹਾਂਜੀ, ਇਹ ਤੇ ਗੱਲ ਹੈ, ਇਦਾਂ ਇਦਾਂ ਹੀ ਗੱਲ ਹੈ ਵੀਰ ਜੀ, ਦੁੱਧ ਤੇ ਸੇਵਾ ਦਾ ਹੀ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਵੀਰ ਜੀ ਮੁੱਲ ਆ ਭਾਵੇਂ ਪੰਤਾਲੀ ਕਰੀਏ, ਪੰਜਾਹ ਕਰੀਏ, ਚਾਲੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਹਜ਼ਾਰ ਖੰਡ ਹੋ ਜਾਊਗਾ ਜੀ।
ਚਾਲੀ ਹਜ਼ਾਰ ਤੋਂ ਕੋਈ ਮਾਨਤਾਨ ਹੋ ਜਾਊਗਾ ਜੀ? ਠੀਕ ਹੈ ਜੀ। ਦੋਸਤੋ, ਡਿਮਾਂਡ ਇਹਦੀ ਵੀ ਵੀਰ ਨੇ ਚਾਲੀ ਹਜ਼ਾਰ ਰੱਖੀ ਹੈ। ਚਾਲੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਇੱਕ ਹਜ਼ਾਰ ਰੁਪਈਆ ਮਾਨਤਾਨ ਕਰਾਂਗੇ, ਉਨਤਾਲੀ ਹਜ਼ਾਰ ਰੁਪਈਆ। ਬਾਕੀ ਦੋਸਤੋ ਮੁੱਲ ਮੈਂ ਤੁਹਾਨੂੰ ਦੱਸਿਆ ਵੀ ਵੀਡੀਓ ਦੇ ਵਿੱਚ ਜਿਹੜੇ ਦੱਸੇ ਹੁੰਦੇ ਫਿਕਸ ਨਹੀਂ ਹੁੰਦੇ, ਥੋੜਾ ਬੜਾ ਦੋਸਤੋ ਮੁੱਲ ਘੱਟ ਵੱਧ ਜਾਂਦਾ ਹੁੰਦਾ ਜ਼ਰੂਰ। ਆਪਣੀ ਆ ਕੇ ਮੌਕੇ ਤੇ ਜਦੋਂ ਕੋਈ ਬੰਦਾ ਤਸੱਲੀ ਕਰਦਾ ਉਹਨੂੰ ਦੋਸਤੋ ਮੁੱਲ ਦੇ ਵਿੱਚ ਥੋੜਾ ਬੜਾ ਫਰਕ ਪੈ ਜਾਂਦਾ।
ਥਾਣਾ ਦੀ ਆਪਣੀ ਵੀਰ ਜੀ ਫੁੱਲ ਗਰੰਟੀ ਹੋਊਗੀ, ਕੋਈ ਆਣ ਕੇ ਚੈੱਕ ਕਰ ਸਕਦਾ ਥਾਣਾ ਦੇ।
ਥਣ ਥੁਣ ਤੇ ਠੀਕ ਹੈ, ਤੇਪਾ ਤੂਪਾ ਐ ਬਰਾਬਰ ਹੈ ਨਾ ਬੱਚੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤਿੰਨ ਨੰਬਰ ਬਾਰੇ ਦੱਸੀਏ ਵੀਰੇ ਦੇ ਬਾਰੇ।
ਇਹ ਵੀ ਵੀਰ ਜੀ ਤੀਜੇ ਸੂਏ ਸੂਣੀ ਆ।
ਠੀਕ ਹੈ ਜੀ। ਕਿੰਨਾ ਟਾਈਮ ਪਿਆ ਜੀ?
ਇਹਦਾ ਇਹਦੇ ਵਿੱਚ ਦਸ ਕੁ ਦਿਨ ਲਊਗੀ, ਇਹ ਵੀ ਛੇ ਸੱਤ ਦਿਨ ਲਊਗੀ।
ਠੀਕ ਹੈ ਜੀ।
ਹਾਂਜੀ।
ਤੋਰੀ ਵੀਰ ਜੀ ਨੂੰ। ਦੋਸਤੋ, ਇਹ ਵੀ ਤੀਜੇ ਸੂਏ ਆ ਤੇ ਪਿਓਰ ਜਰਸੀ ਪੰਜਾਬ ਵਾਲੀ। ਆਹ ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਲੈ ਜਾਓ ਵੀਰ ਜੀ। ਸੂਣ ਦੇ ਵਿੱਚ ਟਾਈਮ ਦੋਸਤੋ ਇਹਦੇ ਵਿੱਚ ਦਸ ਦਿਨ ਬਾਕੀ ਪਏ ਆ ਵੀਰ ਦੇ ਕਹਿਣ ਮੁਤਾਬਕ। ਇਹ ਵੀਰ ਇਹਦਾ ਕੋਈ ਪਤਾ ਕੀਤਾ ਰਿਕਾਰਡ ਦਾ ਪਿਛਲਾ ਕਿੰਨਾ ਕੁ ਦੁੱਧ ਚੋਇਆ ਇਹਨੇ?
ਨਹੀਂ ਵੀਰ ਜੀ, ਇਹਦਾ ਨਹੀਂ ਆਪਾਂ ਐਵੇਂ ਆਖ ਕੇ ਪੁੱਛਿਆਗਾ ਵੀ।
ਹਾਂਜੀ,
ਬਾਕੀ ਵੀਰ ਜੀ ਜਿਹੜੇ ਹਿਸਾਬ ਨਾਲ ਹਵਾਨਾ ਤਿਆਰ ਕਰਨ ਲਈ ਉਸ ਹਿਸਾਬ ਨਾਲ ਵੀਰ ਜੀ ਇਹ ਦੁੱਧ ਜ਼ਿਆਦਾ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਦਾ ਚਵਾਊਗੀ।
ਠੀਕ ਹੈ ਜੀ। ਦੋਸਤੋ, ਦਰਮਿਆਨੇ ਜਿਹੇ ਕੱਦ ਕਾਠ ਦੀ ਬਹੁਤ ਸੋਹਣੀ ਚੰਗੀ ਬਰੀਡ, ਪਿਓਰ ਜਰਸੀ ਪੰਜਾਬ ਵਾਲੀ ਜਿਹਨੂੰ ਕਹਿੰਦੇ ਜਰਸੀ। ਆਹ ਦੋਸਤੋ ਇਹਦੀ ਫੇਸ ਕੁਆਲਿਟੀ ਤੁਹਾਨੂੰ ਇੱਕ ਚੈੱਕ ਕਰਵਾ ਦੇਣਾ। ਤੋੜ ਕੇ ਵੀਰ ਜੀ ਇੱਕ ਵਾਰੀ ਫੇਰ ਦਿਖਾਈਏ ਥੋੜ੍ਹਾ ਜਿਹਾ। ਆਹ ਦੋਸਤੋ ਕਰੋ ਚੈੱਕ, ਇੱਕ ਵਾਰੀ ਫੇਰ ਦੁਬਾਰਾ ਤੋਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਦਸ ਦਿਨ ਦੋਸਤੋ ਸੂਣ ਸੂਣ ਦੇ ਵਿੱਚ ਇਹਦਾ ਟਾਈਮ ਜਿਹੜਾ ਬਾਕੀ ਜੇ ਪਿਆ ਵਾ। ਤੇ ਸੂਣ ਦੇ ਸਮੇਂ ਤੱਕ ਦੋਸਤੋ ਇਹਨੇ ਵੀ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ ਹੈ। ਦੁੱਧ ਦੋਸਤੋ ਅਡਰ ਦੇ ਹਿਸਾਬ ਨਾਲ ਇਹ ਵੀ ਚੌਦਾਂ ਪੰਦਰਾਂ ਕਿਲੋ ਬੜੇ ਮਜ਼ੇ ਨਾਲ ਚਵਾ ਦੂਗੀ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਇਹਦੀ ਵੀ।
ਇਹ ਵੀ ਠੰਡੀ ਸੀਲ ਆ ਜੀ।
ਠੀਕ ਹੈ ਜੀ। ਤੇਪਾ ਤੂਪਾ ਵੀਰੇ ਦਾ ਵੀ ਐ ਬਰਾਬਰ ਹੈ।
ਇਹ ਵੀ ਹਾਂਜੀ ਹਾਂਜੀ, ਆ ਬਰਾਬਰ ਵੀਰ ਜੀ। ਲਓ ਲਓ
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ, ਬਿਲਕੁਲ ਠੰਡੀ ਸੀਲ।
ਲਓ ਵੀਰ ਜੀ,
ਠੀਕ ਹੈ ਜੀ। ਇਹ ਦੋਸਤੋ ਵਲਟ ਹਵਾਨੇ 'ਚ ਕਾਫੀ ਪਈਆਂ ਇਹਦੇ ਵੀ।
ਆਹ ਵੇਖੋ ਜੀ।
ਠੀਕ ਹੈ ਜੀ। ਕੀ ਮੁੱਲ ਕਰਦੇ ਵੀਰ ਜੀ ਦਾ?
ਇਹਦਾ ਵੀਰ ਜੀ ਭਾਵੇਂ ਚਾਲੀ ਕਰੀਏ, ਭਾਵੇਂ ਕਰੀਏ ਪੰਤਾਲੀ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੈਂਤੀ ਹਜ਼ਾਰ ਦੀ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ ਡਿਮਾਂਡ ਵੀਰ ਨੇ ਇਹਦੀ ਵੀ ਚਾਲੀ ਹਜ਼ਾਰ ਹੀ ਰੱਖੀ ਹੈ। ਸੈਂਤੀ ਹਜ਼ਾਰ ਰੁਪਈਆ ਵੀਰ ਨੇ ਦੋਸਤੋ ਹਾਂ ਨਾ ਕੀਤੀ। ਬਾਕੀ ਦੋਸਤੋ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਵਾਂ ਕਿ ਮੁੱਲ ਫਿਕਸ ਨਹੀਂ ਹੁੰਦੇ। ਮੁੱਲ ਦੋਸਤੋ ਜਦੋਂ ਕੋਈ ਬੰਦਾ ਵੀਰ ਭੈਣਾਂ ਭਰਾ ਜੋ ਕੋਈ ਵੇਖਣ ਆਉਂਦਾ ਗਾਂ ਮੌਕੇ ਤੇ, ਉਦੋਂ ਦੋਸਤੋ ਮੁੱਲ ਥੋੜਾ ਬੜਾ ਜ਼ਰੂਰ ਘੱਟ ਜਾਂਦਾ ਹੁੰਦਾ, ਕਿਉਂਕਿ ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਇਹਦੇ ਬਾਰੇ ਦੱਸੀਏ ਵੀਰ ਚਾਰ ਨੰਬਰ ਬਾਰੇ।
ਇਹ ਵੀਰ ਜੀ ਪਹਿਲੇ ਸੂਏ ਸੂਈ ਹੈ ਜੀ।
ਅੱਛਾ ਜੀ। ਕਿੰਨਾ ਟਾਈਮ ਹੋ ਗਿਆ ਜੀ ਸੂਈ
ਦੁੱਧ। ਹਾਂਜੀ, ਇਹਨੂੰ ਵੀਰ ਜੀ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਆ ਜੀ।
ਪੰਜ ਦਿਨ ਗਏ, ਥੋੜੀ ਜਿਹੀ ਭਲ ਭੁਲ ਵੀ ਪਈ ਹਵਾਨੇ ਨੂੰ ਨਾ।
ਹਾਂਜੀ ਹਾਂਜੀ, ਪੰਜ ਦਿਨ ਹੋ ਗਏ ਆ ਜੀ ਸੂਈ ਨੂੰ।
ਠੀਕ ਹੈ ਜੀ। ਹੁਣ ਦੁੱਧ ਵੀਰ ਕਿੰਨਾ ਤਿਆਰ ਹੈ
ਇਹਦੇ ਥੱਲੇ ਵੀਰ ਜੀ ਸਾਢੇ ਸੱਤ ਕਿਲੋ ਦੁੱਧ ਠੰਡਾ ਕਰਕੇ ਤਿਆਰ ਆ।
ਦੋਵਾਂ ਟਾਈਮਾਂ ਦਾ?
ਹਾਂਜੀ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ, ਬੌਲੇ ਜੀ ਆ ਵੀਰ ਜੀ।
ਅਜੇ ਮੇਰੇ ਹਿਸਾਬ ਨਾਲ ਬੌਲੀ ਚ ਹੀ ਆ। ਠੀਕ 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 ਹੈ ਜੀ। ਤੋਰੀ ਜੀ ਨੂੰ ਇੱਕ ਦੋਸਤੋ ਸਾਹੀਵਾਲ ਦੇ ਨਾਲ ਕ੍ਰਾਸ ਤੇ ਬੱਚਾ ਜਿਹੜਾ ਦਿੱਤਾ ਦੋਸਤੋ, ਬੱਚਾ ਵੀ ਆ ਵੱਛਾ ਦਿੱਤਾ ਵਾ, ਇਹ ਵੀ ਦੋਸਤੋ ਸਾਹੀਵਾਲ ਦੇ ਨਾਲ ਹੀ ਬਿਲਕੁਲ।
ਹਾਂਜੀ,
ਵੇਖੋ ਤਾਂਬੇ ਰੰਗਾ ਰੰਗ ਇਹਦਾ ਵੀ। ਪਹਿਲਾ ਸੂਆ ਸੂਈ, ਦੁੱਧ ਵੀਰ ਦੇ ਕਹਿਣ ਮੁਤਾਬਕ ਸੱਤ ਲੀਟਰ ਦੁੱਧ ਵੀਰ ਕਹਿੰਦਾ ਤਿਆਰ ਆ। ਸੱਜਰ ਸੂਈ ਕਰਕੇ ਦੋਸਤੋ ਬੱਚੇ ਦਾ ਥੋੜਾ ਜਿਹਾ ਗਾਵਾਂ ਜ਼ਿਆਦਾ ਕਰਦੀਆਂ ਵਾ। ਲੱਪੇ ਦੇ ਵਿੱਚ ਵੀ ਮਾੜੀ ਜਿਹੀ ਸਾਂਭ ਘੱਟ ਵਾਲੇ ਘਰੋਂ ਆਈ ਕਰਕੇ। ਲੈ ਜਾ ਲੈ ਜਾ, ਕੋਈ ਨਹੀਂ, ਬੰਦ ਬੰਦ।
ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ।
ਹਾਂਜੀ ਹਾਂਜੀ। ਬਾਕੀ ਦੋਸਤੋ ਅੱਜ ਮੌਸਮ ਵੀ ਥੋੜਾ ਜਿਹਾ ਡਾਊਨ ਹੈ, ਇਸ ਕਰਕੇ ਪਸ਼ੂ ਜਿਹੜੇ ਥੋੜੇ ਬਾਲੇ ਚਲੋ ਮਾੜੇ ਮੋਟੇ ਲਿਬੜੇ ਲੁਬੜੇ ਨਵਾਏ ਨੁਏ ਨਹੀਂਗੇ। ਅੱਛਾ ਵੀਰ, ਚੋਣ ਦੇ ਵਿੱਚ ਕਿੱਦਾਂ ਇਹ ਠੰਡੀ
ਨਹੀਂ ਵੀਰ ਜੀ, ਥੋੜਾ ਜਿਹਾ ਕਰਦੀ ਆ, ਮਾੜਾ ਜਿਹਾ ਕਰਦੀ ਆ ਵੀ ਪਹਿਲੇ ਸੂਏ ਨਾ ਉਹਦਾ ਕਰਕੇ ਕਰਦੀ ਆ ਜੀ।
ਰੱਖਦੀ ਹੈ? ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਠੀਕ।
ਐਵੇਂ ਆਪਾਂ ਆਖ ਗਏ ਜੀ ਨਹੀਂ, ਬੜੀ ਠੰਡੀ ਸੀਲ ਆ ਜੀ ਵੀ ਥੋ ਹਾਂਜੀ ਹਾਂਜੀ, ਉਸ ਤਰ੍ਹਾਂ ਮਾੜਾ ਜਿਹਾ ਵੀ ਜੀ ਕਰਦੀ ਆ, ਫਿਰ ਵੀ ਕਰਦੀ ਆ।
ਹਾਂਜੀ ਹਾਂਜੀ। ਉਦਾਂ ਰੱਸੀ ਰੁੱਸੀ ਪਾ ਕੇ ਵਧੀਆ ਚਵਾਈ ਜਾਂਦੀ,
ਐਵੇਂ ਆਪਾਂ ਜਿਹੜੀ ਹਾਂਜੀ ਔਲ ਕਰਦੀ ਆ, ਐਵੇਂ ਆਪਾਂ ਜਿਹੜੀ ਗੱਲ ਸੱਚੀ ਕੀਤੀ ਚੰਗੀ ਆ ਜੀ।
ਔਲ ਮੜੀ ਜੀ ਆਉਂਦੀ ਆ। ਠੀਕ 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 ਠੀਕ।
ਆਹ ਵੇਖੋ ਜੀ, ਉਸ ਤਰ੍ਹਾਂ ਦੇ ਨਹੀਂ ਇੰਨਾ ਨਹੀਂ ਕਰਦੀ ਜੀ।
ਚਲੋ ਕੋਈ ਨਹੀਂ, ਰਹਿਣ ਦੋ ਰਹਿਣ ਦੋ, ਕੋਈ ਨਹੀਂ ਵੀਰ ਜੀ, ਰਹਿਣ ਦੋ।
ਹਾਂਜੀ,
ਅੱਛਾ, ਇਹਦਾ ਮੁੱਲ ਵੀਰ ਕੀ ਕਰਨਾ?
ਇਹਦਾ ਵੀਰ ਜੀ ਭਾਵੇਂ ਤੀਹ ਕਰੀਏ ਭਾਵੇਂ ਬੱਤੀ ਕਰੀਏ, ਛੱਬੀ ਹਜ਼ਾਰ ਦੀ ਦੇ ਦਾਂਗੇ,
ਹਾਂਜੀ ਹਾਂਜੀ, ਠੀਕ ਹੈ ਜੀ। ਛੱਬੀ ਹਜ਼ਾਰ ਤੋਂ ਕੋਈ ਮਾਨਤਾਨ?
ਪੰਜ ਸੌ ਰੁਪਇਆ ਛੋੜ ਕਰ ਦਾਂਗੇ।
ਠੀਕ ਹੈ ਜੀ। ਦੋਸਤੋ ਵੀਰ ਨੇ ਮੁੱਲ ਬਿਲਕੁਲ ਜਾਇਜ਼ ਹੀ ਕੀਤਾ ਵਾ। ਛੱਬੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਵੀਰ ਕਹਿੰਦਾ ਆਪਾਂ ਮੌਕੇ ਤੇ ਕੋਈ ਪੰਜ ਸੌ ਰੁਪਈਆ ਮਾਨਤਾਨ ਕਰ ਦਾਂਗੇ, ਸਾਢੇ ਇੱਕ ਪੱਚੀ ਹਜ਼ਾਰ ਰੁਪਏ ਦੀ ਦੋਸਤੋ ਹੋ ਜਾਂਦੀ ਹੈ। ਬਾਕੀ ਦੋਸਤੋ ਰੇਟ ਤੇ ਮੌਕੇ ਤੇ ਹੁੰਦਾ ਹੁੰਦਾ, ਜਿਹੜਾ ਵੀ ਕੋਈ ਵੀਰ ਭੈਣ ਭਰਾ ਖਰੀਦੂਗਾ ਜਾਂ ਫੋਨ ਤੇ ਮੁੱਲ ਕਰੂਗਾ, ਰੇਟ ਉਦੋਂ ਹੀ ਹੋਣਾ ਵਾ।
ਆਪਦੀ ਭਾਵੇਂ ਤਿੰਨ ਟਾਈਮ ਚਵਾਈ ਕਰਕੇ ਖੜੇ ਘਰੇ।
ਠੀਕ ਹੈ ਜੀ। ਬਾਕੀ ਚਵਾ ਚਵਾਈ ਚਵਾਈ ਆਇਆ ਇੱਕ ਨੰਬਰ ਦੀ, ਥਾਣਾ ਥੋਣਾ ਦੀ ਭੂਰ ਛੱਟਾ?
ਹਾਂਜੀ ਹਾਂਜੀ, ਨਾ ਨਾ ਕੋਈ ਨਹੀਂ ਵਿੱਚ ਆਉਂਦਾ ਜੀ ਭੂਰ ਛੱਟਾ।
ਠੀਕ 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 ਹੈ ਜੀ।
ਹਾਂਜੀ,
ਠੀਕ ਹੈ ਜੀ। ਦੋਸਤੋ ਚਾਰ ਪਸ਼ੂ ਜਿਹੜੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਏ ਆ, ਦੋ ਪਸ਼ੂ ਦੋਸਤੋ ਜਿਹੜੇ ਸੂਏ, ਇੱਕ ਜਿਹੜੀ ਗਾਂ ਬਿਲਕੁਲ ਤਾਜ਼ੀ ਸੱਜਰ ਸੂਈ ਆ, ਦੁੱਧ ਵੀਰ ਦੇ ਕਹਿਣ ਮੁਤਾਬਕ ਸੱਤ ਲੀਟਰ ਤਿਆਰ ਆ। ਤੇ ਦੂਜੀ ਦੋਸਤੋ ਗਾਂ ਜਿਹੜੀ ਇਹ ਜਰਸੀ ਆ, ਪਿਓਰ ਪੰਜਾਬ ਵਾਲੀ ਜਰਸੀ, ਸੂਣ ਦੇ ਵਿੱਚ ਟਾਈਮ ਦੋਸਤੋ ਅਜੇ ਦਸ ਦਿਨ ਦੇ ਪੈਂਡਿੰਗ ਪਏ ਆ। ਮੁੱਲ ਦੋਸਤੋ ਇਹਦਾ ਵੀ ਵੀਰ ਨੇ ਬਿਲਕੁਲ ਹੀ ਜਾਇਜ਼ ਕੀਤਾ ਵਾ। ਉਸ ਤੋਂ ਅੱਗੇ ਤੀਜੇ ਨੰਬਰ ਤੇ ਵੀ ਦੋਸਤੋ ਜਰਸੀ, ਇਹਦੇ ਸੂਣ ਦੇ ਵਿੱਚ ਅਜੇ ਵੀਹ ਦਿਨ ਬਾਕੀ ਪਏ ਆ।
ਬਾਕੀ ਵੀਰ ਜੀ ਇਹ ਮੁੱਲ ਅੱਜ ਦਾ ਵਾ, ਕੱਲ ਕੱਲ ਤੱਕ ਆ ਮੁੱਲ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਠੀਕ।
ਹਾਂਜੀ, ਵੀ ਮੁੜ ਕੇ ਵੀਰ ਜੀ ਮੁੜ ਕੇ ਨਾ ਆਖਣ ਵੀ ਵੀ ਆਪਾਂ ਨੂੰ ਵੀ ਤੁਸੀਂ ਮੁੱਲ ਵੀਡੀਓ ਤੇ ਆਹ ਕੀਤਾ ਸੀ। ਇਹ ਵੀਰ ਜੀ ਕੱਲ ਤੱਕ ਮੁੱਲ ਆ।
ਹਾਂਜੀ ਹਾਂਜੀ, ਠੀਕ ਠੀਕ ਹੈ। ਉਹ ਜਦੋਂ ਇੱਕ ਦੋ ਚਾਰ ਦਿਨ ਦਾ ਮੁੱਲ ਇਹ ਆ।
ਹਾਂਜੀ ਹਾਂਜੀ ਹਾਂਜੀ, ਵੀ ਸਿਰਫ ਇੱਕ ਦੋ ਦਿਨ ਆ, ਮੁੜ ਕੇ ਵੀਰ ਜੀ ਮੁੱਲ ਨਹੀਂ ਹੋਊਗਾ ਇਹ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ।
ਦੋਸਤੋ ਜੇ ਪਸ਼ੂ ਵੀਰ ਦੇ ਅੱਡੇ ਤੇ ਇੱਥੇ ਸੂੰਦਾ ਵਾ ਕੋਈ, ਤੇ ਉਹਦਾ ਮੁੱਲ ਦੋਸਤੋ ਫਿਰ ਉਦੋਂ ਦੇ ਹਿਸਾਬ ਨਾਲ ਉਦੋਂ ਦਾ ਹੋਊ, ਕਿਉਂਕਿ ਦੋ ਚਾਰ ਦਿਨ ਦਾ ਮੁੱਲ ਤੇ ਦੋਸਤੋ ਵੀਡੀਓ ਦੇ ਵਿੱਚ ਚਲੋ ਚੱਲ ਜਾਂਦਾ ਵਾ। ਜੇ ਕੋਈ ਵੀਰ ਹਫ਼ਤੇ ਬਾਅਦ ਆਖੇ ਵੀ ਸਾਨੂੰ ਉਸੇ ਮੁੱਲ ਤੇ ਗਾਂ ਦੋ, ਪਸ਼ੂ ਦੋ, ਫਿਰ ਦੋਸਤੋ ਤੁਹਾਨੂੰ ਪਤਾ ਵਾ ਵੀ ਇਹਦੇ ਸਾਂਭਣ ਸੰਭਾਉਣ ਤੇ ਦੋਸਤੋ ਖਰਚਾ ਫੀਡ ਦਾ ਵੀ ਆਉਂਦਾ ਵਾ, ਪੱਠੇ ਡੱਕੇ ਦਾ, ਤੂੜੀ ਤਾੜੀ ਦਾ, ਹਰ ਇੱਕ ਚੀਜ਼ ਦਾ ਖਰਚਾ ਤੇ ਦੋਸਤੋ ਸਭ ਪੈਂਦਾ ਵਾ। ਦੋਸਤੋ ਇਹ ਜਿਹੜੀ ਗਾਂ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਦਿਖਾਈ, ਤੋਕੜ ਗੱਭਣ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਦਸ ਲੀਟਰ ਦੁੱਧ ਵੀਰ ਦੇ ਕਹਿਣ ਮੁਤਾਬਕ ਤਿਆਰ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।